ਸਹੀ ਪਾ ਦਿੰਦੇ ਸਹੀ ਸਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖੁਆਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਤਾਜ਼ੀਆਂ ਸੂਈਆਂ ਵਾ ਤੇ ਇੱਕ ਗੱਭਣ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹਰਪ੍ਰੀਤ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਆਪਣਾ ਹਰਪਾਲ ਜੀ, ਪਿੰਡ ਕੋਹਾਲੀ ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਨੰਬਰ ਵੀਰ ਜੀ ਅਠਾਨਵੇਂ ਜ਼ੀਰੋ ਪੈਂਤੀ ਤੇ ਪੈਂਤੀ ਇੱਕ ਸੌ ਅੱਠ।
ਹਾਂਜੀ, ਠੀਕ ਹੈ।
ਹਾਂਜੀ,
ਤੇ ਅੱਜ ਵੀ ਰੇਟ ਅੱਗੇ ਵਾਂਗੂ ਜਾਇਜ਼ ਹੀ ਫਿਰ?
ਬਿਲਕੁਲ ਹੀ ਜਾਇਜ਼ ਕਰ ਦੇਣੇ ਅੱਜ, ਜਿੱਦਾਂ ਬਾਜ਼ਾਰ ਚੱਲਣ ਡਿਆ ਨਾ, ਉਸ ਹਿਸਾਬ ਦੇ ਬਿਲਕੁਲ ਹੀ ਕੰਮ ਲੈਸ ਲੈਸ ਹੀ ਜਾਣਗੀਆਂ ਅੱਜ, ਉੜਦੀਆਂ ਜਾਣ ਜਿਹੜੇ ਪਹਿਲੇ ਪਹਿਲੇ।
ਅੱਛਾ, ਠੀਕ ਹੈ। ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆਹ ਵਾਲੀ ਆ, ਤਾਜੀ ਸੂਈ ਹੈ ਵੀ, ਨਾੜੂ ਜਿਹੜਾ ਬਿਲਕੁਲ ਤਾਜ਼ਾ ਹੀ ਆ ਨਾਲ। ਕੀ ਜੇ ਇਹਦੇ ਮਗਰ ਵੀਰ ਜੀ?
ਵੱਛੀ ਇਹਦੇ ਮਗਰ ਜੀ।
ਇਹਦੇ ਮਗਰ ਵੱਛੀ ਆ।
ਹਾਂਜੀ,
ਤੇ ਇਹਦੇ ਥਣ ਵੀ ਆਪਾਂ ਦੇਖ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਥਣ ਆ, ਜਿਹੜਾ ਦੂਰ ਦੂਰ ਜਿਹੜਾ ਥਣ ਆ। ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਭਰ ਦੂਗੀ। ਹੁਣ ਮੌਕੇ ਤੇ ਬੋਲਾ ਗਿਆਰਾਂ ਕਿਲੋ ਤਿਆਰ ਹੋਊਗਾ, ਦਸ ਤੋਂ ਗਿਆਰਾਂ।
ਅੱਛਾ, ਕਿੰਨੇ ਦਿਨ ਹੋਏ ਸੂਈ ਨੂੰ?
ਅੱਜ ਤੀਜਾ ਦਿਨ ਆ, ਪਰਸੋਂ ਦੀ ਸੂਈ ਰਾਤ ਦੀ।
ਅੱਛਾ ਅੱਛਾ, ਪਰਸੋਂ ਦੀ ਸੂਈ ਆ।
ਹਾਂਜੀ
ਤੇ ਚੌਦਾਂ ਪੰਦਰਾਂ ਦੇ ਲਾਗੇ ਦੁੱਧ ਜਿਹੜਾ ਚਵਾਈ ਜਾਊਗਾ।
ਹਾਂਜੀ ਹਾਂਜੀ ਚੌਦਾਂ ਦੇ ਚਵਾਈ ਜਾਊਗੀ ਨਾਰਮਲ ਹੀ।
ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਹੈਗੀ ਜਿਹੜੀ ਕ੍ਰੋਸ 'ਚ ਆ।
ਬਾਕੀ ਠੰਡੀ ਸੀਲ ਬੜੀ,
ਬਾਕੀ ਕੱਦ ਜਿਹੜਾ ਇਹਦਾ ਵਿਚਲਾ ਜਿਹਾ ਮੇਲ ਆ, ਨਾ ਬਹੁਤਾ ਵੱਡਾ ਤੇ ਨਾ ਬਹੁਤਾ ਛੋਟਾ। ਤੇ ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ।
ਬਾਕੀ ਠੰਡੀ ਸੀਲ ਬੜੀ ਹੈ।
ਠੀਕ ਹੈ, ਲੈ ਜਾਓ
ਅੰਕਲ ਜੀ ਡਰਦੇ ਉੱਥੇ ਲਾਗੇ ਇਹ ਹੈ।
ਤੇ ਦਿਖਾ ਦਿਓ ਫਿਰ।
ਵਿਖਾ ਦਈਏ ਧਾਰਾਂ ਮਾਰ ਕੇ ਮਾੜੀ
ਬਾਕੀ ਮਗਰ ਵੀ ਵੱਛੀ ਆ ਇਹਦੇ।
ਕਮਲਾ ਬੰਨੀ ਹੋਏ। ਠੀਕ ਹੈ ਜੀ,
ਠੀਕ ਹੈ ਜੀ,
ਬੜੀ ਚੰਗੀ ਚਵਾਈ।
ਠੀਕ ਹੈਗੀ, ਠੰਡੀ ਧੀਰੀ ਆ ਜਿਹੜੀ, ਬਾਕੀ ਕੋਈ ਰੱਸੀ ਦੀ ਲੋੜ ਨਹੀਂ ਹੈ।
ਹਾਂਜੀ,
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਚਾਲੀ ਦੀ ਦੇ ਦਈਏ।
ਚਾਲੀ ਦੀ ਕਿਵੇਂ ਚੋਂ ਕਰਦੀ ਕੋਈ ਛੋਟ ਛਾਟ?
ਹਾਂਜੀ, ਦੋ ਹੀ ਛੱਡ ਦਈਏ, ਅਠੱਤੀ ਦੀ ਦੇ ਦਈਏ।
ਅੱਛਾ, ਅਠੱਤੀ ਹਜ਼ਾਰ ਦੇ ਦੋਗੇ।
ਹਾਂਜੀ, ਫੋਨ ਲਾਵੇ, ਪਤਾ ਨਹੀਂ ਕਿੱਥੇ ਹੋਈ, ਨਹੀਂ ਦੇ ਦੇਣੀ ਆਪਾਂ ਬਿਲਕੁਲ ਫੁੱਲ ਆਈ ਦੇਣੀ, ਫੁੱਲ ਆਈ।
ਚਲੋ ਕੋਈ ਫੋਨ ਲਾਵੇ ਮੌਕੇ ਤੇ ਹੋਰ ਕਰ ਖੁੱਲਾ ਕਰ ਦੋਗੇ ਮਾਨਤਾਨ ਕੇ। ਠੀਕ ਆ।
ਹਾਂਜੀ,
ਤੇ ਹੁਣ ਇੱਕ ਆ ਤਾਜੀ ਸੂਈ ਆ ਜੇ, ਥੋੜਾ ਚਿਰ ਹੀ ਹੋਇਆ ਸੂਈ ਨੂੰ, ਥੱਲੇ ਚਲੋ ਚੰਗੀ ਤਿਆਰ ਹੋ ਗਈ ਆ। ਥਣ ਇਹਦੇ ਕੋਲ ਵੀ ਚੰਗਾ ਲੱਗਾ। ਤੇ ਆਹ ਬੱਚਾ ਜਿਹਦਾ, ਬੱਚਾ ਕੀ ਆ ਗਿਆ ਵੀਰ ਜੀ ਇਹਦੇ ਮਗਰ?
ਇਹਦੇ ਮਗਰ ਵੱਛਾ ਆ ਗਿਆ ਲੋ।
ਅੱਛਾ, ਇਹਦੇ ਮਗਰ ਬੱਚਾ ਹੈ।
ਹਾਂਜੀ,
ਠੀਕ
ਅਜੇ ਹੁਣੇ ਅੱਧਾ ਘੰਟਾ ਆਇਆ ਸੂਈ ਨੂੰ।
ਠੀਕ ਆ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਉਹ ਬੜੀ ਗਰੰਟੀ ਨਹੀਂ ਲੈਂਦੀ, ਉਹਨਾਂ ਦਾ ਦੁੱਧ ਪੰਜੀ ਕਿਲੋ ਦੀ ਗਰੰਟੀ ਦਿੱਤੀ ਸੀ। ਇਹ ਕੱਲ ਹੀ ਆਈ, ਥੋੜੀ ਸਬਰ ਸਬਰ ਕਰਕੇ ਨਾ ਸੂਪੀ ਆ ਗਏ।
ਅੱਛਾ ਅੱਛਾ, ਠੀਕ।
ਹਾਂਜੀ, ਇਹਦੇ ਬਾਨੀ ਸੀ ਉਦਾਂ ਦਿਨ ਇਹਦੇ ਅੱਠ ਰਹਿੰਦੇ ਸੀ ਅਜੇ ਸੂਈ ਨੂੰ।
ਅੱਛਾ ਅੱਛਾ, ਠੀਕ।
ਹਾਂਜੀ, ਤੇ ਉਦਾਂ ਪੰਜੀ ਕਿਲੋ ਦੀ ਗਰੰਟੀ ਦਿੱਤੀ, ਆਪਾਂ ਵੀਹ ਦੀ ਦੇਵਾਂਗੇ, ਆਪਾਂ ਪੰਜੀ ਦੀ ਨਹੀਂ ਦੇਣੀ।
ਅੱਛਾ, ਵੀਹ ਦੇ ਲਾਗੇ ਬੰਨੇ ਜਿਹੜਾ ਚਵਾਈ ਜਾਊਗੀ।
ਵੀਹ ਦੇ ਵਾਲਾ ਲਾਗੇ ਬੰਨੇ ਚਵਾਈ ਜਾਊ। ਬਾਕੀ ਤੁਹਾਨੂੰ ਪਤਾ ਗਰਮੀ ਬਣਾਉਣ ਵਾਲੀ ਨਹੀਂ, ਸ਼ਾਹੀ ਵਾਲ ਸਿੰਪਲ ਵਾਲੀ ਹੈ, ਸੀਲ ਠੰਡੀ ਹੈ, ਕੋਈ ਗੱਲ ਹੀ ਨਹੀਂ ਹੈ।
ਤੇ ਉਤਰਾ ਸੀਲ ਆ, ਬਹਿ ਕੇ ਦਿਖਾ ਦਿਓ ਇਹਦੇ।
ਅਜੇ ਆਪਾਂ ਚਵਾਈ ਕੀਤੀ ਨਹੀਂ ਨਾ ਹੁਣੇ।
ਅਜੇ ਕੋਈ ਚਵਾਈ ਨਹੀਂ ਹੋਈ ਇਹਦੀ, ਹੁਣ ਹੀ ਜਿਹੜਾ ਥੱਲੇ ਬੈਠੇ
ਹਾਂ, ਇਹ ਠੰਡੀ ਸੀਲ ਹੈ।
ਹੈਗੀ, ਸੀਲਸ ਲੱਗ ਗਿਆ ਜਿਹੜੀ।
ਹਾਂਜੀ,
ਚਲੋ ਫਿਰ ਤੋਰੋ ਹੈ ਕਰੀ ਨਾ। ਵੀਹ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਚਲੋ ਫਿਰ ਵੀ ਥੱਲਿਓਂ ਚੰਗੀ ਬਣ ਗਈ ਆ।
ਅਜੇ ਵੀਰ ਜੀ ਇਹਨੇ ਜੇਰ ਜੇਰ ਪਾ ਕੇ ਹੋਰ ਤਿਆਰ ਹੋਏ ਨਾ ਨੇ।
ਠੀਕ ਆ।
ਹਾਂਜੀ,
ਉਤਰਾ ਕਹਿੰਦੇ ਕਿ ਥੋੜਾ ਕੁ ਪਹਿਲਾਂ ਸੂਪੀ ਆ।
ਪਹਿਲਾਂ ਸੂਪੀ ਆ, ਦੋ ਚਾਰ ਦਿਨ ਇਹਨੇ ਵੱਧ ਲਾਏ ਨੇ ਤਾਂ ਬਗਾਨੇ ਥਾਂ ਆ ਕੇ ਡੰਗਰ ਬਦੋ ਬਦੀ ਕਰ ਜਾਂਦਾ।
ਸਫਰ ਸੁਫਰ 'ਚ ਕਈ ਵਾਰੀ ਜਦੋਂ ਚੜ੍ਹਦੀਆਂ ਵਾ, ਗੱਡੀ ਤੇ ਚੜ੍ਹਦੀਆਂ ਵਾ।
ਝੱਬੂ ਦੀ ਥੋੜੀ ਆਉ ਕਰਦੀ ਇਹਨੂੰ ਥੱਲੇ ਹੀ ਪਿਆ।
ਝੱਬੂ ਵੀ ਅਜੇ ਨਾ ਹੁਣ ਪਾਇਆ।
ਹਾਂਜੀ, ਓਹੋ ਡਿਜ਼ਾਈਨ
ਚਲੋ ਬੰਦ ਆ ਵੀਰ ਜੀ ਫਿਰ ਇਹਨੂੰ।
ਇਹ ਤੋਦੀ ਕਰਾਣੀ ਦੇ
ਬਾਕੀ ਆਹ ਦੇਖ ਸਕਦੇ ਹਵਾਨੇ ਇਹਦਾ ਲਾਗੇ ਤਾਂ ਇੱਕ ਵਾਰੀ।
ਬੱਚੇ ਦਾ ਤਾਜ਼ਾ ਸੂਇਆ ਨਾ ਫਿਰ ਜ਼ਿਆਦਾ ਕਰਦੀ ਹੈ ਥੋੜਾ ਜਿਹਾ।
ਹਾਂਜੀ ਹਾਂਜੀ।
ਹਾਂਜੀ, ਸ਼ਾਹੀ ਵਾਲ ਗਾਈਆਂ ਤੁਹਾਨੂੰ ਪਤਾ ਬੱਚੇ ਦਾ ਥੋੜਾ ਜ਼ਿਆਦਾ ਕਰਦੀਆਂ।
ਤੇ ਇਹਦਾ ਫਿਰ ਮੁੱਲ?
ਏਡੀਆਂ ਗਾਈਆਂ ਦੇ ਵੀਰ ਜੀ ਤਾਂ ਸੱਠ ਦੀਆਂ ਵਿਕਦੀਆਂ, ਪੈਂਹਠ ਦੀਆਂ ਵਿਕਦੀਆਂ, ਤੁਹਾਨੂੰ ਪਤਾ।
ਕੱਦ ਕਾਠ ਚੰਗਾ ਉਤਰਾ ਹਨਾ ਇਹਦਾ, ਉੱਚੇ ਕੱਦ ਕਾਠ ਦੀ ਆ।
ਕੱਦ ਕਾਠ ਵੇਖੋ ਕਿੱਥੇ ਆ, ਮੱਝਾਂ ਵਰਗੀ ਆ।
ਹਾਂਜੀ ਹਾਂਜੀ।
ਤੇ ਨਾ ਆਪਾਂ ਸੱਠ ਨਾ ਪੈਂਹਠ, ਪਚਵੰਜਾ ਦੀ ਦੇ ਦਈਏ।
ਨਹੀਂ, ਪਚਵੰਜਾ ਦੀ ਨਾ ਦਈਏ, ਕਰੀਏ ਕੋਈ ਮਾਨਤਾਨ ਵਿੱਚੋਂ।
ਕਿੰਨੇ ਕਿੰਨੇ ਦੀ ਦੇ ਦਈਏ? ਜਿੰਨੇ ਦੀ ਤੁਸੀਂ ਆਖੋ ਰੁਪਈਆ
ਜਾਇਜ਼ ਜੀ ਗੱਲ ਕਰੀਏ, ਬਿਲਕੁਲ ਜਾਵੇ ਜਿਹੜੀ।
ਜਾਵੇ, ਬਵੰਜਾ ਦੀ ਦੇ ਦਈਏ।
ਹਾਂਜੀ। ਨਹੀਂ, ਕਰੀਏ ਮਾਨਤਾਨ ਹੋਰ।
ਹਾਂਜੀ, ਚਲੋ ਪੰਜਾਹ ਚੋਂ ਵੀ ਦੋ ਛੱਡ ਦਾਂ, ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅੜਤਾਲੀ ਦੀ ਦੇ ਦੋਗੇ।
ਹਾਂਜੀ ਹਾਂਜੀ, ਫੋਨ ਲਾਵੇ ਦੇ ਦੇਣਾ, ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਨਾ ਨਹੀਂ।
ਚਲੋ ਬਾਕੀ ਕੋਈ ਫੋਨ ਲਾਵੇ ਹਨਾ। ਠੀਕ ਹੈ ਜੀ, ਠੀਕ ਹੈ।
ਫਿਰ ਜਿਹੜਾ ਵੀਰ ਆਊਗਾ ਨਾ ਖਾਲੀ ਨਹੀਂ ਜਾਊਗਾ।
ਤੇ ਹਾਂਜੀ
ਬਾਕੀ ਠੀਲ ਸੰਧੀ ਬੜੀ ਆ, ਧਾਰ ਤੁਹਾਡੇ ਸਾਹਮਣੇ ਚਵਾਈ ਕਿੱਡੀ ਕਿੱਡੀ ਮੋਟੀ ਲੱਗੀ ਆ।
ਹਾਂਜੀ
ਅਜੇ ਇਹਨੇ ਬਾਨਾਂ ਤੇ ਬੜੀ ਆ, ਇਹ ਢਿੱਲਾਂ ਢੁੱਲਾਂ ਨਹੀਂ ਪੂਰੀਆਂ ਕੱਢੀਆਂ ਵੇਖੋ।
ਹਾਂਜੀ, ਠੀਕ ਹੈ।
ਹਾਂ, ਢਿੱਲਾਂ ਢੁੱਲਾਂ ਕੱਢਣ ਵਾਲੀਆਂ ਸੀ, ਭਰਨੀਆਂ ਇਹਨੇ, ਉਹ ਜੇਰ ਜੇਰ ਪਾ ਕੇ ਭਰ ਜੂਗੀ ਜਾਂ ਭਲਕੇ ਪਰਸੋਂ ਦੁੱਧ ਤੇ ਆ ਕੇ ਭਰ ਜੂਗੀ।
ਅਜੇ ਆ ਸਾਰੀਆਂ ਢਿੱਲਾਂ ਢੁੱਲਾਂ ਕਰੀ ਨੇ ਭਰਨੀਆਂ ਵਾ। ਠੀਕ ਆ।
ਇਹ ਸੂਪੀ ਬਸ ਆਉਣਾ
ਤੇ ਹੁਣ ਇੱਕ ਜਿਹੜੀ ਆ ਵੀ ਹੌਲੇ ਭਾਜੀ ਆ ਵੀ,
ਇਹ ਵੀਰ ਜੀ ਬਿਲਕੁਲ ਹੀ ਹੌਲੇ ਭਾਜ ਬਿਲਕੁਲ।
ਇਹ ਕਿੰਨੇ ਕੁ ਦੁੱਧ ਵਾਲੇ ਆ?
ਇਹਦੇ ਪਹਿਲੇ ਸੂਏ ਆਂਦੇ ਬਾਰਾਂ ਤੇਰਾਂ ਕਿਲੋ ਭਰਿਆ, ਆਪਾਂ ਕਹਿੰਦੇ ਵੀ ਚਲੋ ਦਸ ਗਿਆਰਾਂ ਕਿਲੋ ਦੇਈ ਜਾਵੇ। ਬਾਕੀ ਹੈ ਇਹ ਵੀ ਸ਼ਾਹੀ ਵਾਲਿਆ, ਠੰਡੀ ਸੀਲ ਆ, ਭਾਵੇਂ ਇਦਾਂ ਥੱਲੇ ਬਹਿ ਜਾਓ, ਇਹ ਵੀ ਬਹੁਤ ਵਧੀਆ।
ਅੱਛਾ, ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਇਹ ਵੀ ਰਾਤੀ ਆਈ ਜੇ।
ਲੈ ਜਾਓ।
ਵੇਖੋ ਥਣ ਕਿੱਡਾ ਵਧੀਆ ਲੱਗਾ
ਥਣ ਬੜਾ ਪਿਆਰਾ ਵਾ ਜਿਹੜਾ ਇਹਦੇ ਕੋਲ। ਬਾਕੀ ਇਹ ਵੀ ਇਹ ਵੀ ਅਜੇ ਭਰਨੀ ਸੂਣ ਤੱਕ।
ਵਧੀਆ ਬਣ ਗਿਆ ਰੁਪਏ ਵੀਰ ਜੀ ਇਹ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਪੈਂਤੀ ਦੇ ਦਈਏ?
ਨਹੀਂ, ਪੈਂਤੀ ਦੇ ਜ਼ਿਆਦਾ ਜੇ, ਤੀਹੋਂ ਅੰਦਰ ਲਿਆਓ ਇਹਨੂੰ।
ਜ਼ਿਆਦਾ ਹੈ, ਜ਼ਿਆਦਾ ਤੀਹ ਦੀ ਦੇ ਦਈਏ? ਅਠਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ, ਅਠਾਈ ਹਜ਼ਾਰ ਦੀ ਦੇ ਦਾਂਗੇ। ਜਿਹੜਾ ਵੀਰ ਸਾਂਭ ਲੂਗਾ, ਤਿਆਰ ਹੋਈ ਪੈਂਤੀ ਛੱਤੀ ਹਜ਼ਾਰ ਦੀ, ਸੈਂਤੀ ਦੀ ਵਿਕਦੀ, ਤੁਹਾਨੂੰ ਪਤਾ।
ਹਾਂਜੀ,
ਇਹ ਥਣ ਵੇਖੋ ਕਿੱਡਾ ਵਧੀਆ ਲੱਗਾ ਇਹਨੂੰ, ਨੋਕ ਵਾਲਾ ਥਣ ਲੱਗਾ ਵਾ।
ਥਣ ਜਿਹੜਾ ਕਾਫੀ ਪਿਆਰਾ ਵਾ।
ਹਾਂਜੀ
ਬਾਕੀ ਇਹ ਆ ਵੀ ਚਲੋ ਸਾਂਭੀ ਸੁੰਭੀ ਵੀ ਚੰਗੀ ਆ, ਰਾਜੀ ਆ ਜਿਹੜੀ।
ਹਾਂਜੀ
ਇਹ ਆ ਕਿ ਚਲੋ ਜੇ ਦਿਨ ਖੜਦੀ ਆ ਤਾਂ ਫਿਰ ਉਹਦਾ ਉਸ ਹਿਸਾਬ ਨਾਲ ਮੁੱਲ ਜਿਹੜਾ ਹੋ ਗਿਆ।
ਹਾਂਜੀ। ਬਾਕੀ ਠੰਡੀ ਸੀਲ ਆ, ਮਾੜਾ ਜਿਹਾ ਵੰਗਾ ਲਾ ਕੇ ਜੇ ਜਾਂਦੇ ਧਾਰਾਂ ਮਰਾ ਦਿੰਦੇ ਆ, ਉਸੇ ਵੇਲੇ ਹਿੱਲ ਦੂਗੀ ਮਾਸਾ।
ਤੇ ਨਹੀਂ ਚਲੋ ਗੱਬਨ ਦੀਆਂ ਰਹਿਣੀ ਦੀ ਆ।
ਠੀਕ ਹੈ, ਮੈਂ ਚਲੋ ਕੋਈ ਗੱਲ ਨੀ।
ਤੇ ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਫੋਨ ਕਰੇ ਵੀਰ ਭਰਾ ਤੇ ਦੇ ਦੇਣੀਆਂ ਆਪਾਂ, ਬਸ ਥੋੜੇ ਥੋੜੇ ਨਫੇ ਲੈ ਕੇ, ਹਜ਼ਾਰ ਹਜ਼ਾਰ ਰੁਪਇਆ ਲੈ ਕੇ ਦੇ ਦੇਣੀਆਂ ਆਪਾਂ।
ਹਾਂਜੀ, ਠੀਕ ਹੈ ਜੀ,
ਹੋਰ ਮਾਲ ਲਿਆ ਵਾ, ਉਹ ਫਿਰ ਤੁਹਾਨੂੰ ਪਰਸੋਂ ਵਿਖਾਵਾਂ। ਮੱਝਾਂ ਲਈਆਂ, ਇੱਕ ਤੋਕੜ ਗੱਭਣ ਝੋਟੀ ਲਈ, ਇੱਕ ਸੱਜਰ ਮੱਝ ਲਈ ਆ, ਠੀਕ ਆ, ਨਾਲ ਇੱਕ ਗਾਂ ਵਾ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਪਰਸੋਂ ਫੇਰ ਤੁਹਾਨੂੰ ਵੀਡੀਓ ਤਿੰਨ ਡੰਗਰ ਉਹ ਫੇਰ ਪਾਵਾਂਗੇ। ਹਾਂਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।